ਦੋਸਤੋ, ਤੁਸੀਂ ਜੰਗਲੀ ਬੱਕਰੀਆਂ ਬਾਰੇ ਤਾਂ ਸੋਚਿਆ ਹੋਣਾ। ਇਸ ਟਾਈਮ ਅਸੀਂ ਸਾਊਦੀ ਅਰੇਬੀਆ ਦੇ ਨਾ ਐਮੀਰੇਟਸ ਦੇ ਵਿੱਚ ਆ, ਮਸਕਟ ਦੇ ਬਾਰਡਰ ਤੇ ਆ। ਇੱਕ ਜੰਗਲੀ ਬੱਕਰੀ ਮੈਨੂੰ ਮੌਕਾ ਮਿਲਿਆ ਸ਼ੂਟ ਕਰਨ ਦਾ ਜੀ। ਤੇ ਇਹਦੀ ਦੇਖੋ, ਪਹਾੜਾਂ ਦੇ ਉੱਤੇ ਤੁਸੀਂ ਡਾਕੂਮੈਂਟਰੀਜ਼ ਬੜੀਆਂ ਦੇਖੀਆਂ ਹੋਣੀਆਂ ਕਿ ਜੰਗਲੀ ਬੱਕਰੀਆਂ ਦੇਖੋ ਪਹਾੜਾਂ ਦੇ ਉੱਤੇ ਕਿਵੇਂ ਜਿਹੜੀਆਂ ਸਰਵਾਈਵ ਕਰਦੀਆਂ ਤੇ ਕਿਵੇਂ ਇਹ ਆਪਣੇ ਆਪ ਨੂੰ ਇਸਟੈਬਲਿਸ਼ ਕਰਦੀਆਂ ਨੇ। ਤੁਹਾਨੂੰ ਇਹ ਜੰਗਲੀ ਬੱਕਰੀ ਹੈ ਜਿਹੜੀ ਤੇ ਮੈਂ ਦਿਖਾਉਣਾ ਇਹ। ਆਹ ਦੇਖਿਓ, ਇਹਦੇ ਕੋਲੇ ਮੈਂ ਜਾਣਾ ਤੇ ਆਹ ਦੇਖੋ ਹੁਣ ਕਿੰਨੀ ਸਟੀਪ ਹੈ ਇਹ, ਇਮੇਜਿਨ ਕਰੋ। ਤੇ ਬਟ ਸ਼ੀ ਬੜੀ ਇਹ ਨਾ ਜੰਗਲੀ ਬੱਕਰੀ ਹੈ ਕਿ ਬੱਕਰਾ ਤਾਂ ਰੱਬ ਜਾਣਦਾ, ਬਟ ਇਹ ਤੁਹਾਨੂੰ ਮੈਂ ਪਹਾੜ ਦਿਖਾਉਣਾ ਰਾਈਟ now. ਆਹ ਦੇਖੋ, ਇਹ ਪਹਾੜ ਨੇ। ਇਹ ਇੱਕ ਮਸਕਟ ਦੇ ਬਾਰਡਰ ਦੇ ਬਿਲਕੁਲ ਨੇੜੇ ਹੈ, ਦੁਬਈ ਜਿਹਦਾ ਆਪਾਂ ਕਹਿ ਦਿੰਦੇ ਆ ਐਮੀਰੇਟਸ ਦੇ ਵਿੱਚ। ਇੱਕ ਪਾਸੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇੱਥੇ ਟਿੱਬੇ ਨੇ ਤੇ ਪਰ ਦੂਜੇ ਪਾਸੇ ਪੱਥਰਾਂ ਦੇ ਪਹਾੜ ਵੀ ਹੈਗੇ ਨੇ। ਬੜਾ ਬਹੁਤ ਵਧੀਆ ਪਲੇਜ਼ੈਂਟ ਮੌਸਮ ਹੈ, ਬੜਾ ਟੂਰਿਸਟ ਪਲੇਸ ਹੈ ਇਹ। ਇੱਥੇ ਮੈਂ ਤੁਹਾਨੂੰ ਅੰਦਰ ਤਾਂ ਨਹੀਂ ਜਾਂਦਾ ਕਿਉਂਕਿ ਮੈਂ because visitor ਹਾਂ ਤੇ ਮੈਨੂੰ ਨਹੀਂ ਪਤਾ ਵੀ ਇੱਥੋਂ ਦਾ ਲਾਅ ਕੀ ਕਹਿੰਦਾ, ਬਟ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਫੈਮਲੀਜ਼ ਨੇ ਉਹ ਇੰਜੋਏ ਕਰ ਰਹੀਆਂ ਨੇ। ਰੋਡ ਸਾਈਡ ਵੀ ਬੈਠੇ ਆ, ਆਪਦਾ ਆਪਦਾ ਟੈਂਟ ਲੈ ਕੇ ਆਏ ਨੇ, ਗੱਡੀਆਂ ਪਾਰਕ ਕੀਤੀਆਂ ਹੋਈਆਂ ਨੇ ਤੇ ਕੁਛ ਫੂਡਿੰਗ ਜੁਆਇੰਟ ਹੈ, ਪਾਰਕਿੰਗ ਏਰੀਆ ਹੈ। ਤੇ ਇੱਥੇ ਇਹ ਜਿਹੜੀ ਹੈ ਵਾਈਲਡ ਗੋਟ ਜਿਹੜੀ ਹੈ ਤੁਹਾਨੂੰ ਵੇਖਣ ਨੂੰ ਮਿਲ ਰਹੀ ਆ, ਰਾਈਟ। ਮੈਂ ਹੁਣ ਇਹਨੂੰ ਥੋੜ੍ਹਾ ਜਿਹਾ ਕਲੋਜ਼ ਅਪ ਕਰਨ ਦੀ ਕੋਸ਼ਿਸ਼ ਕਰਦਾ ਜੀ। ਆਹ ਦੇਖੋ, ਸੋ ਇਹ ਵੀਡੀਓ ਕਿਉਂਕਿ ਬੀਇੰਗ ਅ ਜਰਨਲਿਸਟ ਤੇ ਮੈਂ ਇਹਦੇ ਕੋਲੇ ਕੋਲੇ ਜਾਣ ਦੀ ਜਿੰਨੀ ਕੁ ਮੇਰੇ ਤੋਂ ਕੋਸ਼ਿਸ਼ ਹੁੰਦੀ ਹੈ ਮੈਂ ਕਰਦਾ। ਆਹ ਦੇਖੋ, ਹੂੰ ਆਹ ਦੇਖੋ, ਬੱਕਰੀ ਹੀ ਹੈ, ਮੈਨੂੰ ਉਮੀਦ ਹੈ ਵੀ ਇਹ ਬੱਕਰੀ ਆ। ਦੇਖੋ, ਐਂਡ ਬੜੀ ਸਟੀਪ ਹਾਈਟ ਤੋਂ ਇਕੱਲੀ ਆਈ ਆ ਇਹ। ਸੋ ਇਮੇਜਿਨ ਕਰੋ ਵੀ ਤੁਸੀਂ ਵਾਈਲਡ ਗੋਟ ਜਿਹੜੀ ਆ ਇਹ। ਸੋ ਸ਼ੇਅਰ ਕਰ ਦਿਓ ਜੀ ਵੀਡੀਓ ਜਿੰਨੀ ਹੋ ਸਕਦੀ ਆ। ਮੈਂ ਤੁਹਾਨੂੰ ਮੈਕਸਿਮਮ ਕੋਸ਼ਿਸ਼ ਕਰੂੰਗਾ ਜੀ। ਰਾਤ ਦਾ ਟਾਈਮ ਆ, ਕੈਮਰਾ ਮੋਬਾਈਲ ਦਾ, ਰਾਈਟ। ਤੇ ਦੇਖੋ ਆਪਣੇ ਆਪ ਨੂੰ ਕਿੰਨਾ ਸਟੇਬਲ ਕੀਤਾ ਹੋਇਆ ਇਹਨੇ। ਮੈਂ ਵੀ ਇੱਥੋਂ ਵੇਖਦਾ, ਜੇ ਮੇਰੇ ਤੋਂ ਚੜ੍ਹਿਆ ਗਿਆ ਤਾਂ ਬਾਈ ਭਾਰ ਤਾਂ ਮੇਰਾ ਵੀ ਕਾਫੀ ਆ। ਤੇ ਤੁਹਾਨੂੰ ਸਟੀਪ ਜਿਹੜੀ ਆ ਜਿੰਨਾ ਕੁ ਹੋ ਸਕਿਆ।
ਮੈਂ ਕੋਸ਼ਿਸ਼ ਕੀਤੀ ਹੈ ਥੋੜ੍ਹਾ ਜਿਹਾ ਚੜ੍ਹਨ ਦੀ, ਬਟ ਸਟੇਬਿਲਟੀ ਦੇਖੋ ਜੀ ਇਹਦੀ। ਡਾਕੂਮੈਂਟਰੀਜ਼, ਜੇ ਕਾਸ਼ ਮੇਰੇ ਕੋਲੇ ਕੋਈ ਵਧੀਆ ਕੈਮਰਾ ਹੁੰਦਾ। ਦੇਖੋ ਕਿਵੇਂ, ਮੈਂ ਬਸ ਆਹੀ ਚੀਜ਼ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਉਣਾ ਚਾਹੁੰਦਾ ਸੀ ਕਿ ਇਸ ਵਾਈਲਡ ਗੋਟ ਦੀ ਜਿਹੜੀ ਮਾਊਂਟੇਨ ਕਲਾਈਂਬਿੰਗ ਹੈ, ਉਹ ਤੁਹਾਡੇ ਕੋਲੇ ਮੈਂ ਸ਼ੋਅ ਕਰਨਾ ਚਾਹੁੰਦਾ ਸੀ। ਉਹ ਅੱਜ ਮੈਂ ਸਕਸੈਸਫੁਲ ਹੋ ਗਿਆ। ਡਾਕੂਮੈਂਟਰੀਜ਼ ਦੇਖਦਾ ਹੋਇਆ ਅੱਜ ਤੁਹਾਨੂੰ ਖੁਦ ਇਹ ਕੈਮਰੇ ਤੇ ਸ਼ੂਟ ਕਰਕੇ ਦਿਖਾ ਰਿਹਾ। ਪਲੀਜ਼ ਇਸ ਵੀਡੀਓ ਨੂੰ ਮੈਕਸਿਮਮ ਸ਼ੇਅਰ ਕਰ ਦਿਓ। ਤੇ ਬੜਾ ਵਧੀਆ ਆ, ਦੇਖੋ ਕਿੰਨੀ ਸਟੀਪ ਹੈ। ਦੇਖੋ, ਅਸੀਂ ਆਪਾਂ ਨਹੀਂ ਹੋ ਸਕਦੇ ਐਂਡ ਉਹ ਈਜ਼ੀਲੀ ਜਿਹੜੀ ਆ, ਐਂਡ ਬੜੀ ਫਰੈਂਡਲੀ ਆ, ਹਿਊਮਨ ਫਰੈਂਡਲੀ ਹੈ। ਜਿੱਥੇ ਤੁਸੀਂ ਦੇਖ ਰਹੇ ਹੋ ਕਿ ਇੱਕ ਵਾਈਲਡ ਐਨੀਮਲ ਆ, ਦੇਖੋ ਕਿੰਨਾ ਵਧੀਆ ਨੀਚੇ ਨੂੰ ਈਜ਼ੀਲੀ ਉਤਰ ਰਹੀ ਹੈ ਤੇ ਸਾਡੇ ਵੱਲ ਆ ਵੀ ਰਹੀ ਹੈ। ਤੇ ਮੈਨੂੰ ਪਤਾ ਇਹ ਤੇ ਸਟ੍ਰਾਈਕ ਲੱਗ ਜਾਣੀ ਆ। ਪਿੱਛੇ ਗਾਣੇ ਚੱਲ ਰਹੇ, ਆਪਣੇ ਪੰਜਾਬੀ ਮੁੰਡੇ ਇੱਥੇ ਇੰਜੋਏ ਕਰ ਰਹੇ ਨੇ ਸਾਰਾ। ਤੇ ਹਾਂ ਦੇਖੋ, ਚਲੋ ਕੋਸ਼ਿਸ਼ ਕਰੂੰਗਾ ਮੈਂ ਇਹਨੂੰ ਡੱਬ ਕਰਨ ਦੀ ਵੀ ਜੇ ਹੋ ਸਕਿਆ ਤਾਂ। ਹਾਂ ਦੇਖੋ, ਹੁਣ ਜੰਪ ਕਰ ਜੰਪ ਵੀ ਕਰ ਸਕਦੀ ਹੈ, ਦੇਖੋ ਤੁਸੀਂ। ਮੈਂ ਆ ਦੇਖੋ, ਓ ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ, ਖੂਬਸੂਰਤ, ਬਹੁਤ ਹੀ ਖੂਬਸੂਰਤ ਹੈ। ਤੁਹਾਨੂੰ ਜਿਹੜਾ ਇਹ ਮੈਂ ਸੀਨ ਦਿਖਾਉਣ ਦੀ। ਆਏਗੀ, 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 ਆਏਗੀ। ਮੈਂ ਕੋਸ਼ਿਸ਼ ਕਰ ਰਿਹਾ ਆਪਣਾ ਦੇਸੀ ਪੰਜਾਬੀ ਸਟਾਈਲ ਬੱਕਰੀ ਨੂੰ ਬੁਲਾਉਂਦਾ। ਦੇਖੋ ਕਿੰਨੀ ਸਟੀਪ ਹੈ। ਹਾਂ, ਸੋ ਪਲੀਜ਼ ਇਹਨੂੰ ਵੀਡੀਓ ਨੂੰ ਵਾਇਰਲ ਕਰੋ ਜੀ ਜਿੰਨਾ ਹੋ ਸਕਦਾ।